डॉक्टर रेनू, आपके पास एक पेशेंट इस समय आप उनका इलाज कर रहे हैं। नौ महीने का बच्चा है रिदमवीर सिंह, जो कि पटियाला का रहने वाला है। पीजीआई में आपके द्वारा उनका इलाज किया जा रहा है। हम सबसे पहले तो यही जानना चाहेंगे कि रिदमवीर अ, की जो परेशानी है वो बेसिकली है क्या, एसएमए डिजीज बेसिकली होती क्या है?
रिदमवीर पेशेंट को हमने सेवन मंथ्स की एज से देखना अ, शुरू किया था एंड ये बच्चा हमारे पास वीकनेस करके आया था, लाइक।
ਇਸ ਪਰਿਵਾਰ ਦੀ ਸਮਰੱਥਾ ਨਹੀਂ ਹੈਗੀ ਸੋਲਾਂ ਕਰੋੜ ਦੀ, ਤੇ ਅਸੀਂ ਪੰਜਾਬ 'ਚ ਵਸਦੇ ਹਾਂ ਤੇ ਪੰਜਾਬ ਦੀ ਸਮਰੱਥਾ ਹੈ ਸਾਰੇ ਪੰਜਾਬੀਆਂ ਦੀ, ਤੇ ਅਸੀਂ ਇਸ ਨੰਨੇ ਜਿਹੇ ਬੱਚੇ ਨੂੰ, ਇਸ ਦੀ ਜ਼ਿੰਦਗੀ ਨੂੰ ਰਿਕਵਰ ਕਰਨ ਵਾਸਤੇ ਆਓ ਤਿਲ ਫੁੱਲ ਹਿੱਸਾ ਕੁਝ ਨਾ ਕੁਝ ਤੁਸੀਂ ਜ਼ਰੂਰ। ਮੈਂ ਤੁਹਾਡੇ ਨਾਲ ਇਸ ਬੱਚੇ ਦਾ ਫਾਦਰ ਸਾਹਿਬ ਦਾ ਅਕਾਊਂਟ ਤੇ ਕਿਊ ਆਰ ਕੋਡ ਸ਼ੇਅਰ ਕਰ ਰਿਹਾ। ਬੇਟੇ, ਆ ਜਾਓ ਅੱਗੇ ਥੋੜਾ ਜਿਹਾ। ਬਹੁਤ ਹੀ ਧਿਆਨ ਨਾਲ ਦੋਸਤੋ, ਇਸ ਅਕਾਊਂਟ ਦੇ ਵਿੱਚ ਇਹਦਾ ਨੰਬਰ ਵੀ ਹੈ ਵਿਕਰਮ ਜੀ ਦਾ, ਤੇ ਤੁਸੀਂ ਵੈਰੀਫਾਈ ਕਰਕੇ ਇਹ ਜਿਹੜਾ ਹੈਗਾ ਕਿਊ ਆਰ ਕੋਡ ਨੂੰ ਵੈਰੀਫਾਈ ਕਰਕੇ ਜੇਕਰ ਤੁਸੀਂ ਕੋਈ ਇਸ ਬੱਚੇ ਦੀ ਮਦਦ ਕਰਨਾ ਚਾਹੁੰਦੇ ਹੋ ਤੇ ਤੁਸੀਂ ਜ਼ਰੂਰ ਕਰਿਓ। ਤੇ ਅਸੀਂ ਪੰਜਾਬ 'ਚ ਰਹਿੰਦੇ ਹਾਂ, ਜਿੱਥੇ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਤੇ ਹਮੇਸ਼ਾ ਪੰਜਾਬ ਨੇ ਅਹ, ਜਿਹੜਾ ਅੱਗੇ ਅੱਗੇ ਹੱਥ ਵਧਾਇਆ ਹੈ, ਖਾਸ ਕਰਕੇ ਸਾਡਾ ਰਿਦਮ ਜੋ ਕਿ ਬਹੁਤ ਹੀ ਪਿਆਰਾ ਬੱਚਾ ਹੈ। ਤੁਸੀਂ ਦੇਖਦੇ ਹੋ ਇਹਦੇ ਵਿਚਾਰੇ ਦੇ ਹੱਥਾਂ ਦੇ ਵਿੱਚ ਕੋਈ ਸਮਰੱਥਾ ਨਹੀਂ ਹੈਗੀ ਕਿ ਖੜਾ ਸਕੇ। ਤੇ ਅਹ, ਵਿਕਰਮ ਜੀ, ਕੀ ਡਾਕਟਰਾਂ ਨੇ ਕੀ ਕਿਹਾ ਬੇਸਿਕਲੀ?
ਸਤਿ ਸ਼੍ਰੀ ਅਕਾਲ ਜੀ। ਡਾਕਟਰ ਨੇ ਇਹੀ ਕਿਹਾ ਜੀ ਵੀ ਬੱਚੇ ਦੀ ਜਿਹੜੀ ਉਮਰ ਹੈ, ਇਹ ਇਹਦੇ ਵਿੱਚ ਦੋ ਦੋ ਸਾਲ ਦੀ ਹੈ ਜੀ, ਤੇ ਜਿੰਨਾ ਤੋਂ ਜਿੰਨਾ ਜਲਦੀ ਬੱਚੇ ਦੇ ਇੰਜੈਕਸ਼ਨ ਲੱਗੇਗਾ ਤੇ ਉਨੀ ਜਲਦੀ ਰਿਕਵਰ ਕਰ ਜਾਏਗਾ। ਤੇ ਇਸ ਦੇ ਨਾਲ ਤੁਹਾਡੀ ਇਸ ਦੇ ਨਾਲ ਜਦੋਂ ਤੱਕ ਇੰਜੈਕਸ਼ਨ ਨਹੀਂ ਮਿਲੇਗਾ, ਉਦੋਂ ਤੱਕ ਤੁਹਾਨੂੰ ਮੈਡੀਸਿਨ ਸ਼ੁਰੂ ਕਰਨੀ ਪਏਗੀ, ਜਿਸ ਦੀ ਕੋਸਟ ਵੀ ਕਾਫੀ ਜ਼ਿਆਦਾ ਆ।
ਉਸ ਦੀ ਕੋਸਟ ਵੀ ਲਗਭਗ ਬਾਰਾਂ ਲੱਖ ਰੁਪਏ ਜਿਹੜੀ ਹੈਗੀ, ਜਿਹੜੀ ਇਹਦੀ ਟ੍ਰੀਟਮੈਂਟ ਸ਼ੁਰੂ ਕਰਨ ਦੀ ਹੈਗੀ ਹੈ। ਤੇ ਇਸ ਵਕਤ ਸਾਡੇ ਕੋਲੇ ਮਹਿਜ਼ ਮਤਲਬ ਚਾਰ ਲੱਖ ਰੁਪਏ ਅਜੇ ਹੋਇਆ ਅਜੇ ਵੀ ਸਾਡੇ ਕੋਲੇ ਅੱਠ ਲੱਖ ਰੁਪਏ ਪੈਂਡਿੰਗ ਹੈ, ਤਾਂ ਕਿ ਇਹਦਾ ਟ੍ਰੀਟਮੈਂਟ ਅਸੀਂ ਸ਼ੁਰੂ ਕਰਾ ਸਕੀਏ।
ਚਾਰ ਲੱਖ ਰੁਪਇਆ ਹੋ ਗਿਆ ਜੀ।
ਆਓ ਦੋਸਤੋ, ਇਸ ਮੁਹਿੰਮ ਨੂੰ ਰਿਦਮ ਵੀਰ ਨੂੰ ਜ਼ਿੰਦਗੀ ਦੇਣ ਵਾਸਤੇ ਇੱਕ ਮੁਹਿੰਮ ਬਣਾਈਏ, ਇੱਕ ਪੂਰੀ ਤਰ੍ਹਾਂ ਇੱਕ ਜਿਹਨੂੰ ਕਹਿੰਦੇ ਕਿ ਐਜੀਟੇਸ਼ਨ ਬਣਾਈਏ, ਇਸ ਤਰ੍ਹਾਂ ਦਾ ਇੱਕ ਪੂਰੀ ਲਹਿਰ ਬਣਾਈਏ ਤੇ ਘਰ ਘਰ ਇਹ ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਜਿੱਥੇ ਤੱਕ ਹੋ ਸਕੇ, ਤਾਂ ਕਿ ਇਸ ਬੱਚੇ ਲਈ ਅਸੀਂ ਆਪਾਂ ਕੁਝ ਨਾ ਕੁਝ ਕਰ ਸਕੀਏ। ਤੇ ਇਸ ਦੇ ਡੈਡੀ ਦਾ ਨੰਬਰ ਹੈ, ਮੈਂ ਅਕਾਊਂਟ ਨੰਬਰ ਬੋਲਦਾ। ਅਕਾਊਂਟ ਨੰਬਰ ਹੈਗਾ ਚਾਰ ਅੱਠ ਸੱਤ ਸੱਤ zero zero ਛੇ ਨੌਂ zero zero ਤਿੰਨ ਦੋ ਚਾਰ ਅੱਠ, ਪੰਜਾਬ ਨੈਸ਼ਨਲ ਬੈਂਕ ਦਾ ਖਾਤਾ ਹੈ। ਬਿਕਰਮਜੀਤ ਸਿੰਘ ਇਹਦੇ ਫਾਦਰ ਨਾਮ ਤੇ ਇਹਨਾਂ ਦਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਪੈਂਹਠ ਬਾਹਠ ਛੇ ਸੌ ਛਿਆਸੀ। ਇਸ ਨੰਬਰ ਤੇ ਸੰਪਰਕ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਬੱਚੇ ਲਈ, ਇਸ ਨੰਨੇ ਬੱਚੇ ਲਈ, ਤਾਂ ਕਿ ਅਸੀਂ ਇਸ ਦੀ ਜ਼ਿੰਦਗੀ ਨੂੰ ਰਿਕਵਰ ਕਰ ਸਕੀਏ, ਬਚਾ ਸਕੀਏ ਤੇ ਇਹੀ ਪੰਜਾਬ ਦੀ ਦੇਣ ਹੈ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਬੱਚੇ ਨੂੰ ਜ਼ਿੰਦਗੀ ਨੂੰ ਰਿਕਵਰ ਕਰਨ ਵਾਸਤੇ ਸਾਡਾ ਸਹਿਯੋਗ ਦੇਵੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।